DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਕੁਮਾਰ ਸਵਾਗਤ ਕਰਦਾ ਹਾਂ। ਦੱਸ ਦਿੰਦੇ ਕਿ ਅਸੀਂ ਅੱਜ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ ਸਥਿਤ ਹਾਂ, ਜਿੱਥੇ ਤੁਹਾਨੂੰ ਦੱਸ ਦਿੰਦੇ ਕਿ ਸਾਬਕਾ ਮੁੱਖ ਮੰਤਰੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਕਾਂਗਰਸ ਪਾਰਟੀ ਦੇ ਵਰਕਰਾਂ, ਕੈਂਡੀਡੇਟਾਂ ਦੇ ਨਾਲ ਹੈ ਜੋ ਮਿਲ ਕੇ ਆਪਣੇ ਪਰਿਵਾਰ ਸਮੇਤ ਗੁਰੂ ਘਰ ਨਤਮਸਤਕ ਹੁੰਦੇ ਨੇ। ਇਹ ਦੱਸ ਦਿੰਦੇ ਹਾਂ ਕਿ ਸਾਬਕਾ ਮੁੱਖ ਮੰਤਰੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੀ ਮੋਰਿੰਡਾ ਰਿਹਾਇਸ਼ ਤੋਂ ਪੈਦਲ ਚੱਲ ਕੇ ਆਪਣੇ ਕੈਂਡੀਡੇਟਾਂ ਦੇ ਨਾਲ, ਵਰਕਰਾਂ ਦੇ ਨਾਲ ਹੈ ਜੋ ਇੱਥੇ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ, ਅ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚਦੇ ਨੇ। ਤਾਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਇੱਥੇ ਗੱਲ ਕਰਨ ਜਾ ਰਹੇ ਹਾਂ ਅਸੀਂ, ਸਾਡੇ ਨਾਲ ਇੱਥੇ ਨਵੀ ਜੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਤੁਸੀਂ ਅਹ, ਵੱਡੇ ਪੱਧਰ ਤੇ ਇੱਥੇ ਆਪਣੇ ਪਰਿਵਾਰ ਦੇ ਨਾਲ ਜੋ ਇੱਥੇ ਨਤਮਸਤਕ ਹੋਣ ਲਈ ਆਏ ਨੇ, ਕੀ ਕਹਿਣਾ ਸਰ?
ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅ, ਕਤਲਗੜ੍ਹ ਸਾਹਿਬ ਆਪਣੇ ਘਰ ਤੋਂ ਚੱਲ ਕੇ ਆਉਂਦੇ ਹਾਂ ਤੇ ਇਸ ਸਾਲ ਵੀ ਉਸੇ ਤਰ੍ਹਾਂ ਸਾਰੇ ਆਪਣੇ ਸੰਗਤ ਦੇ ਨਾਲ ਤੇ ਆਪਣੇ ਪਰਿਵਾਰ ਦੇ ਨਾਲ।
ਵੱਡੇ ਪੱਧਰ ਤੇ ਸਰ ਸੇਵਾ ਕਰਦੇ ਨੇ ਤੁਸੀਂ ਆਏ ਸਾਲ, ਇਸ ਨੂੰ ਲੈ ਕੇ ਕੀ ਕਹਿਣਾ ਜੀ?
ਇਹ ਸੇਵਾ ਨਹੀਂ, ਇਹ ਤਾਂ ਸਾਡੇ ਮਨ ਦੀ ਭਾਵਨਾ ਹੈ ਅ, ਸਿੰਘਾਂ ਸ਼ਹੀਦਾਂ ਦੇ ਪ੍ਰਤੀ, ਕਿਉਂਕਿ ਉਹਨਾਂ ਨੇ ਹੀ ਸਾਨੂੰ ਸਾਰਾ ਕੁਝ ਦਿੱਤਾ ਹੈ ਤੇ ਉਹ ਜਦੋਂ ਉਹਨਾਂ ਦੇ ਇੱਥੇ ਜਿਹੜੇ ਸ਼ਹੀਦੀ ਦੇ ਦਿਨ ਹੈ ਤਾਂ ਉਹਦੇ 'ਚ ਅਸੀਂ ਆਪਣਾ ਉਹਨਾਂ ਨੂੰ ਨਤਮਸਤਕ ਕਰਨ ਆਉਂਦੇ ਹਾਂ ਵੀ ਕਿੱਥੇ ਉਹਨਾਂ ਨੇ ਪੂਰੀ ਕੌਮ ਦੇ ਲਈ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਚੱਕੀ ਤੇ ਪੂਰੀ ਕੌਮ ਖੜੀ ਕੀਤੀ, ਉਹਦੇ ਲਈ ਅਸੀਂ ਇੱਥੇ ਨਤਮਸਤਕ।
ਜਿਹੜੇ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੀ ਆਈ ਸੰਗਤ ਇੱਥੇ ਪਹੁੰਚੀ ਹੈ?
ਅ, ਆਵਾਮ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਪਾਂ ਗੁਰੂ ਦੇ ਲੜ ਲੱਗੀਏ, ਜਿਹੜੇ ਆਪਣੇ ਗੁਰੂਆਂ ਨੇ ਆਪਣੇ ਲਈ, ਆਪਣੀ ਕੌਮ ਲਈ, ਆਪਣੇ ਜ਼ੁਲਮ ਦੇ ਖਿਲਾਫ ਪੂਰੇ ਅ, ਲੜਾਈ ਲੜੀ ਹੈ ਤੇ ਇੱਕ ਪੂਰੀ ਕੌਮ ਖੜੀ ਕੀਤੀ ਹੈ। ਜਦੋਂ ਉਹਨਾਂ ਨੂੰ ਨਤਮਸਤਕ, ਉਹਨਾਂ ਦੇ ਜਦੋਂ ਸ਼ਹੀਦੀ ਦਿਹਾੜੇ ਆਉਂਦੇ, ਆਪਾਂ ਨੂੰ ਸਾਰਿਆਂ ਨੂੰ ਆ ਕੇ ਉਹਨਾਂ ਨੂੰ ਨਤਮਸਤਕ ਹੋਣਾ ਚਾਹੀਦਾ, ਆਪਣੇ ਅ, ਯਾਦ ਰੱਖਣਾ ਚਾਹੀਦਾ ਵੀ ਆਪਣੇ ਪੂਰੇ ਜ਼ੁਲਮ ਨੂੰ ਖਤਮ ਕਰਨ ਲਈ ਇਹਨਾਂ ਨੇ ਆਪਣਾ ਸਾਥ
ਬਹੁਤ ਧੰਨਵਾਦ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਆਪਣੇ ਪਰਿਵਾਰ ਤੇ ਸੰਗਤਾਂ ਸਮੇਤ ਘਰ ਤੋਂ ਚਮਕੌਰ ਸਾਹਿਬ ਗੁਰਦੁਆਰਾ ਕਤਲਗੜ੍ਹ ਸਾਹਿਬ ਤੱਕ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਤੇ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਪੈਦਲ ਯਾਤਰਾ ਕੀਤੀ ਹੈ ਤੇ ਗੁਰੂ ਸਾਹਿਬ ਦੇ ਮੱਥਾ ਟੇਕਿਆ ਤੇ ਸ਼ਰਧਾਂਜਲੀ ਭੇਟ ਕੀਤੀ ਹੈ ਤੇ ਪ੍ਰਮਾਤਮਾ ਕਰੇ ਇਹ ਜਿਹੜਾ ਲੜੀਵਾਰ ਹਰ ਸਾਲ ਇਸੇ ਤਰ੍ਹਾਂ ਚੱਲਦਾ ਰਹੇ।
ਥੋੜ੍ਹਾ ਇਤਿਹਾਸ ਬਾਰੇ ਵੀ ਜਾਣੂ ਕਰਾ ਦਿਓ ਤੁਸੀਂ, ਜਿਹੜੇ ਨੌਜਵਾਨ ਖਾਸ ਕਰ ਤੁਹਾਨੂੰ ਦੇਖਦੇ।
ਇੱਥੇ ਇਹ ਚਮਕੌਰ ਸਾਹਿਬ ਦੀ ਗੜ੍ਹੀ ਦੀ ਆਪਣੀ ਇੱਕ ਕਹਾਣੀ ਹੈ ਕਿ ਗੁਰੂ ਸਾਹਿਬ ਦੇ ਨਾਲ ਵੱਡੇ ਸਾਹਿਬਜ਼ਾਦੇ ਤੇ ਸਿੰਘ ਇੱਥੇ ਆਏ। ਜਦੋਂ ਅਨੰਦਪੁਰ ਸਾਹਿਬ ਤੋਂ ਪਰਿਵਾਰ ਵਿਛੋੜਾ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਤੋਂ ਬਾਅਦ ਸਰਸਾ ਦੇ ਪਰਿਵਾਰ ਵਿਛੋੜਾ ਹੋਇਆ। ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਨਾਲ ਇੱਥੇ ਆ ਗਏ, ਛੋਟੇ ਸਾਹਿਬਜ਼ਾਦੇ ਸਹੇੜੀ ਪਿੰਡ ਦੇ ਵਿੱਚ ਚਲੇ ਗਏ ਮਾਤਾ ਜੀ ਦੇ ਨਾਲ। ਇੱਥੇ ਗਹਿਗੱਚ ਲੜਾਈ ਹੋਈ, ਲੱਖਾਂ ਸਿੰਘਾਂ ਦੇ ਨਾਲ ਜੂਝਦੇ ਲੜਦੇ ਵੱਡੇ ਸਾਹਿਬਜ਼ਾਦੇ ਤੇ ਸਿੰਘ ਸ਼ਹੀਦ ਹੋ ਗਏ। ਗੁਰੂ ਸਾਹਿਬ ਇੱਥੋਂ ਅੱਗੇ ਮਾਛੀਵਾੜਾ ਚਲੇ ਗਏ। ਤਾਂ ਇੱਥੇ ਦੀ ਪੂਰੀ ਸਟੋਰੀ ਤੇ ਸਿੱਖ ਇਤਿਹਾਸ ਐਸੀ ਇੱਥੇ ਥੀਮ ਪਾਰਕ ਬਣਾਇਆ, ਉਹਦੇ ਵਿੱਚ ਦੋ ਘੰਟੇ ਚ ਫਿਲਮ ਆਈ ਜਾਂਦੀ ਹੈ। ਮੇਰੀ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਚਮਕੌਰ ਸਾਹਿਬ ਆਓ ਜਾਂ ਸਪੈਸ਼ਲੀ ਆਓ ਤਾਂ ਥੀਮ ਪਾਰਕ ਸ਼ਾਹ ਦਾਸਤਾਨ ਸ਼ਹਾਦਤ ਦੋ ਘੰਟੇ ਦਾ ਪ੍ਰੋਗਰਾਮ ਹੈ, ਤੁਸੀਂ ਜ਼ਰੂਰ ਦੇਖ ਕੇ ਜਾਓ।
ਨਾਮ ਬਦਲਣ ਨੂੰ ਲੈ ਕੇ ਵੀ ਤੁਸੀਂ ਫਟਕਾਰ ਲਗਾਈ ਹੈ ਬੀਜੇਪੀ ਨੂੰ ਬਾਲ ਦਿਵਸ ਨਾਮ ਲਈ।
ਬੀਜੇਪੀ ਜਿਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੀ ਹੈ, ਉਹ ਸਿੱਖ ਇਤਿਹਾਸ ਦੇ ਵਿੱਚ ਮਨੁਵਾਦੀ ਸੋਚ ਹੈ ਜਿਹੜੀ ਆਰਐਸਐਸ ਦੀ ਸੋਚ ਹੈ, ਉਹ ਲਿਆ ਰਹੀ ਹੈ, ਜਿਹੜੀ ਕਿ ਸਿੱਖਾਂ ਨੂੰ ਕਿਸੇ ਤਰ੍ਹਾਂ ਵੀ ਮਨਜ਼ੂਰ ਨਹੀਂ। ਕੋਈ ਵੀ ਸਿੱਖ ਕੌਮ ਦੇ ਵਿੱਚ ਕੋਈ ਗੱਲ ਕਰਨੀ ਹੈ ਤਾਂ ਪਹਿਲਾਂ ਕੌਮ ਦੀ ਸਹਿਮਤੀ ਜ਼ਰੂਰੀ ਹੈ। ਉਹਦੇ ਵਾਸਤੇ ਐਸਜੀਪੀਸੀ, ਜਥੇਦਾਰ ਸਾਹਿਬ, ਅਕਾਲ ਤਖਤ ਦੀ ਸਹਿਮਤੀ ਜ਼ਰੂਰੀ ਹੈ। ਇਹਨਾਂ ਨੇ ਪਹਿਲਾਂ ਪੁੱਛਿਆ ਨਹੀਂ, ਇਸ ਕਰਕੇ ਜੋ ਜਥੇਦਾਰ ਸਾਹਿਬ ਨੇ ਆਦੇਸ਼ ਕੀਤੇ ਹੈ ਉਸ ਤਰ੍ਹਾਂ ਅੱਜ ਦੇ ਦਿਨ ਦਾ ਨਾਮ ਰੱਖਿਆ ਜਾਵੇ।
ਕਿੱਦਾਂ ਦੇਖਦੇ ਹੋ?
ਦੇਖੋ, ਚਾਹੀਦਾ ਇਹ ਹੈ ਕਿ ਚਿੱਠੀਆਂ ਭੇਜਣ ਦੀ ਲੋੜ ਹੀ ਨਾ ਪਵੇ, ਪੰਗੇ ਨਾ ਲਵੇ, ਕੇਂਦਰ ਸਰਕਾਰ ਸਿੱਖ ਕੌਮ ਦੇ ਮਾਮਲਿਆਂ ਵਿੱਚ ਇੰਟਰਫੇਅਰ ਨਾ ਕਰੇ। ਧੰਨਵਾਦ।
ਤਾਂ ਇਸ ਬਾਬਤ ਸਾਬਕਾ ਮੁੱਖ ਮੰਤਰੀ ਮੌਜੂਦਾ MP Chanrnjit Channi ਨਾਲ ਗੱਲਬਾਤ ਵੀ ਕਰਵਾਈ ਹੈ। ਉਹਨਾਂ ਜਾਣਕਾਰੀ ਦਿੱਤੀ ਕਿ ਅਸੀਂ ਸਿਰਫ ਇੱਥੇ ਨਤਮਸਤਕ ਹੋਣ ਲਈ ਆਏ ਆ, ਅਸੀਂ ਕੋਈ ਪੋਲੀਟੀਕਲ ਸਟੰਟ ਜਾਂ ਕੋਈ ਗੱਲਬਾਤ ਨਹੀਂ ਕਰਨੀ ਚਾਹੀਦੀ। ਕੈਮਰਾ ਪਰਸਨ ਦੇ ਨਾਲ DainikSavera ਟੀਵੀ, ਸ਼੍ਰੀ ਚਮਕੌਰ ਸਾਹਿਬ।